ਯਾਰ ਵੀਰਿਆ, ਐਸਾ ਨਾ ਤਾਂ ਕੋਈ ਹੱਲ ਨਹੀਂ ਨਿਕਲਣਾ। ਤੇਰੇ ਬੇਬੇ ਬਾਪੂ ਦੇ ਖਾਨੇ 'ਚ ਪਾ ਗੱਲ ਕਿ ਮੈਂ ਜਵਾਨ ਹੋ ਗਿਆ, ਮੇਰਾ ਵਿਆਹ ਕਰਾਓ।
ਉਹ ਯਾਰ ਬੰਟੀ, ਉਹ ਤਾਂ ਮੈਨੂੰ ਹਜੇ ਵੀ ਬੱਚਾ ਹੀ ਸਮਝੀ ਜਾਂਦੇ ਆ, ਮੈਂ ਕੀ ਕਰਾਂ ਯਾਰ।
ਤੂੰ ਮੇਰੀ ਧਿਆਨ ਨਾਲ ਗੱਲ ਸੁਣ, ਬਾਬੇ ਡੱਡੂ ਮਲ ਤੋਂ ਤੈਨੂੰ ਲੱਡੂ ਖਰਵਾ ਦਿੰਨੇ ਆ, ਉਹ ਖਵਾ ਤੇਰੇ ਬੇਬੇ ਬਾਪੂ ਨੂੰ। ਬਾਬੇ ਡੱਡੂ ਮਲ ਦੇ ਲੱਡੂਆਂ 'ਚ ਬਹੁਤ ਸ਼ਕਤੀ ਆ, ਫੇਰ ਤੇਰਾ ਵਿਆਹ ਪੱਕਾ।
ਅੱਛਾ ਯਾਰ, ਬਾਬੇ ਡੱਡੂ ਮਲ ਦੇ ਲੱਡੂਆਂ 'ਚ ਇੰਨੀ ਸ਼ਕਤੀ ਆ?
ਹੋਰ।
ਜੇ ਬੇਬੇ ਬਾਪੂ ਮੰਨ ਵੀ ਗਏ ਤੇ ਵਿਆਹ ਵਾਸਤੇ ਕੁੜੀ ਵੀ ਚਾਹੀਦੀ ਆ, ਉਹ ਕੁੜੀ ਕਿੱਥੋਂ ਲਿਆਵਾਂਗੇ?
ਹਾਂ ਯਾਰ ਵੀਰੇ, ਤੂੰ ਪਹਿਲਾਂ ਬਾਬੇ ਦੇ ਲੱਡੂਆਂ ਵਾਲਾ ਕੰਮ ਕਰ, ਕੁੜੀ ਮੈਂ ਦੇਖਦਾ ਕੋਈ ਲੱਭ ਲੈਨੇ ਆ ਯਾਰ।
ਸਾਲਿਆ ਗੱਲਾਂ ਤਾਂ ਤੂੰ ਐਂ ਕਰਦਾ ਜਿਵੇਂ ਕੁੜੀਆਂ ਸੜਕਾਂ ਤੇ ਖੜਾਂ ਹੁੰਦੀਆਂ।
ਉਹ ਕੋਈ ਨਾ, ਕੁੜੀ ਵੀ ਲੱਭ ਜੂ। ਪਹਿਲਾਂ ਤੇਰੇ ਘਰੇ ਜਾ ਕੇ ਬੇਬੇ ਬਾਪੂ ਨਾਲ ਡਰਾਮਾ ਕਰਨਾ ਪੈਣਾ, ਫਿਰ ਕੁੜੀ ਵੀ ਲੱਭ ਜੂਗੀ।
ਉਹ ਗੱਲ ਤਾਂ ਤੇਰੀ ਠੀਕ ਆ, ਆਪਾਂ ਪਹਿਲਾਂ ਬੇਬੇ ਬਾਪੂ ਨੂੰ ਸੈੱਟ ਕਰਦੇ ਆਂ।
ਨਾਲੇ ਦੇਖੀ ਜਾਊਗੀ ਜੋ ਕੁਝ ਹੋਊਗਾ, ਤੇਰਾ ਵਿਆਹ ਤਾਂ ਮੈਂ ਕਰਾ ਕੇ ਹੀ ਛੱਡੂੰਗਾ।
ਯਾਰ ਬੰਟੀ, ਇੱਕ ਵਾਰੀ ਮੇਰਾ ਵਿਆਹ ਹੋ ਜਾਏ ਯਾਰ, ਮੈਨੂੰ ਹੋਰ ਜ਼ਿੰਦਗੀ ਤੋਂ ਕੁਝ ਨਹੀਂ ਚਾਹੀਦਾ।
ਉਹ ਸਾਲਿਆ, ਵਿਆਹ ਤੋਂ ਬਾਅਦ ਤਾਂ ਬੰਦੇ ਨੂੰ ਊਂ ਵੀ ਕੁਝ ਨਹੀਂ ਚਾਹੀਦਾ। ਚਲਾ ਚੱਲੀਏ।
ਹਾਏ ਬੱਬ, ਹਾਏ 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 ਬੱਬ।
ਤੂੰ ਨਹੀਂ ਕੱਢਦਾ ਐਗਤੀ ਦੀਆਂ ਗਰਮੀਆਂ, ਹੱਥ ਪੈਰ ਤਾਂ ਤੇਰੇ ਕੰਬੀ ਜਾਂਦੇ ਆ, ਲੱਗਦਾ ਐਗਤੀ ਕਰੇਂਗਾ ਚੜਾਈ ਤੂੰ।
ਨਾ ਮਾਰੀ ਜਾ ਪਕਾਈ ਕਾਲੇ ਮੂੰਹ ਵਲ ਗਏ। ਹਾਂ, ਉਹ ਕੋਈ ਸੁੱਖ ਸੁੱਖ ਲਾ ਇਹ ਚੰਗੀ ਤਰ੍ਹਾਂ ਕਿ ਧਿਆਲਾ ਦੇਵੀ ਦੇਵਤੇ ਨੂੰ, ਮੈਂ ਤੈਨੂੰ ਦੱਸਾਂ ਕਿਤੇ ਮੈਂ ਬਾਚੀ ਨਾ ਜਾਵਾਂ। ਹਾਂ,
ਜੇ ਮੇਰਾ ਮੂੰਹ ਕਾਲਾ ਗਾ ਨਾ, ਤੂੰ ਕਿਹੜਾ ਅੰਗਰੇਜ਼ਾਂ ਦਾ ਜੰਮਿਆ ਵਾ ਸੜੇ ਹਨਾ।
ਮੈਂ ਤੈਨੂੰ ਦੱਸਦਾ, ਬੜਾ ਕੁੱਤੇ ਵਾਂਗੂ ਨਾ ਭੌਂਕੀ ਆ, ਮੈਂ ਤੈਨੂੰ ਦੱਸਾਂ। ਹਾਂ, ਇਹਦਾ ਹਿਸਾਬ ਲਾ ਲਈ। ਹਾਂ, ਮੈਂ ਤੈਨੂੰ ਦੱਸੀ ਗੱਲ ਹੈ।
ਨਾ ਤੂੰ ਮੂੰਹ ਲੱਗਣ ਦੀ ਗੱਲ ਕਹਿਣਾ, ਜੇ ਮੇਰਾ ਵੱਸ ਚੱਲੇ ਨਾ ਮੈਂ ਤਾਂ ਤੇਰੀ ਸ਼ਕਲ ਨਾ ਦੇਖਾਂ। ਮੈਂ ਤਾਂ ਕਹਿੰਦੀ ਆ ਰੱਬ ਕਰਕੇ ਇੱਥੇ ਬੈਠਾ ਬੈਠਾ ਹੀ ਮਰ ਜੇ।
ਓਏ ਮੈਂ ਤਾਂ ਸਾਰੇ ਪਿੰਡ ਚੋਂ ਸਿਆਣਾ ਬੰਦਾ ਸੀਗਾ, ਲੋਕ ਤਾਂ ਮੈਥੋਂ ਆ ਕੇ ਸਲਾਹ ਲੈਂਦੇ ਹੁੰਦੇ ਸੀਗੇ। ਓਏ ਉਹ ਭੇੜ ਜੀ ਨਾਲ ਵਿਆਹ ਕਰਾ ਕੇ ਉਹ ਮੈਂ ਤਾਂ ਜਮਾਂ ਹੀ ਕਮਲਾ ਕਰਤਾ। ਕਮਲਾ ਕੀ ਕਲਾਨੀ ਬਣਾ ਰੱਖਿਆ, ਮੈਂ ਦੱਸਾਂ। ਹਾਏ ਰੱਬਾ, ਕੀ ਕਰਾਂ ਤੇ ਕੀ ਨਾ ਕਰਾਂ।
ਪਾਗਲ ਤਾਂ ਹੋ ਨਹੀਂ ਗਿਆ, ਪਾਗਲ ਤਾਂ ਤੂੰ ਪਹਿਲੇ ਹੀ ਸੀ। ਇਹ ਤਾਂ ਮੈਂ ਚੰਗੀ ਸੀ ਜਿਹੜੀ ਨੇ ਤੇਰਾ ਘਰ ਸਾਂਭ ਲਿਆ। ਤੇਰੇ ਘਰ ਹੈਗਾ ਕੀ ਸੀ? ਸੱਤਾ ਚੁੱਲ੍ਹਿਆਂ ਦੀ ਸਵਾਹ।
ਉਹ ਵੀਰਿਆ, ਕੋਈ ਨਾ, ਸਭ ਕੁਝ ਠੀਕ ਹੋ ਜਾਊਗਾ।
ਉਹ ਵੀਰਿਆ, ਤੇਰੇ ਬੇਬੇ ਬਾਪੂ ਦਾ ਘਰੇ ਲੜਾਈ ਝਗੜਾ ਨਹੀਂ ਖਤਮ ਹੋਣਾ।
ਉਹ ਕੀ ਕਰ ਗਏ ਯਾਰ, ਦੱਸ।
ਵੇ ਕਿਵੇਂ ਵਿਹਲੀ ਬੈਠੀ ਭਕਾਈ ਮਾਰੀ ਜਾਂਦੀ ਐ, ਮਾੜਾ ਜ਼ਬਾਨ ਨੂੰ ਕੰਟਰੋਲ 'ਚ ਰੱਖਿਆ ਕਰ, ਮੈਂ ਤੈਨੂੰ ਦੱਸਾਂ। ਹਾਂ, ਉਹ ਮੈਨੂੰ ਤਾਂ ਸੌ ਕੰਮ ਐ, ਗੱਲ ਨਹੀਂ ਬਾਤ ਨਹੀਂ।
ਅੱਛਾ, ਮੈਂ ਵਿਹਲੀ ਆ ਹੈਂ? ਤੈਨੂੰ ਤਾਂ ਮੈਂ ਦੱਸਦੀ ਆ।
ਵੀਹ ਸਾਲ ਹੋ ਗਏ ਤੈਨੂੰ ਦੱਸਦੀ ਨੂੰ, ਇਹ ਕਿਹੜਾ ਤੂੰ ਨਵਾਂ ਦੱਸਣ ਲੱਗੀ ਐ? ਆ ਜਾ ਤੂੰ ਦੱਸ ਲੈ। ਹਾਂ, ਉਹ ਮੈਂ ਕਿਹਾ ਭੱਦਰੇ ਜੀਏ, ਤੈਨੂੰ ਵੀਹ ਸਾਲ ਹੋ ਗਏ ਸੋਚ ਕਹਿੰਦੀ ਨੂੰ, ਹੁਣ ਕਿਹੜਾ ਨਵਾਂ ਕਹਿੰਦੀ
ਨਾ ਗੱਲ ਸੁਣ ਬੇ ਮੇਰੀ, ਬਣਿਆ ਬੇਲੀ ਦਾ, ਤੂੰ ਬੈਠਾ ਮੰਜੇ ਤੋੜੀ ਜਾਂਦਾ, ਕਿਹੜਾ ਜੰਗ ਜਿੱਤ ਕੇ ਆਇਆ?
ਜਿੱਤਿਆ ਜੰਗ ਬਾਲੀ ਸਿਆਣੀ।
ਬੇ ਦੇਖ ਦੇਖ ਕਿ ਮੈਂ ਭੌਂਕਦਾ ਕੁੱਤੇ ਵਾਂਗੂ।
ਉਹ ਜ਼ਬਾਨ ਕੰਟਰੋਲ ਚ ਕਰ ਲੈ, ਮੈਂ ਤੈਨੂੰ ਦੱਸਾਂ, ਵੱਢ ਕੇ ਮੈਂ ਗਲੀ ਸਿੱਟ ਦੂੰਗਾ।
ਹਾਂ, ਕੁਛ ਹੋਰ ਨਾ ਕਰਦੀ ਕਿਤੇ ਤੂੰ।
ਹੂੰ, ਬਾਲੀ ਸਿਆਣੀ ਬਣਦੀ ਐ,
ਕਿ ਮੈਂ ਭੌਂਕਦਾ ਕੁੱਤਿਆਂ ਦੀ ਤਰ੍ਹਾਂ।
ਖਾ ਖਾ ਕੇ ਸਾਰਾ ਅੰਨ ਗੈਂਡੇ ਵਰਗੀ ਹੋਈ ਫਿਰਦੀ ਐ, ਮੈਂ ਤੈਨੂੰ ਦੱਸਾਂ। ਹਾਂ, ਤੂੰ ਕਿਵੇਂ ਹੱਥ 'ਚ ਬੰਨੀ ਫਿਰਦਾ ਐ?
ਓ ਬੇਬੇ, ਓ ਬਾਪੂ, ਕਿਉਂ ਕਲੇਸ਼ ਵਿੱਢੀ ਬੈਠਿਆ? ਮੇਰਾ ਵਿਆਹ ਹੋ ਜਾਣ ਦੋ, ਫੇਰ ਜਿੰਨਾ ਮਰਜ਼ੀ ਕਲੇਸ਼ ਵੱਢ ਲਿਓ, ਮੇਰਾ ਵਿਆਹ ਕਰਾ ਦਿਓ।
ਓਏ ਮੇਰੇ ਸਾਲਿਆ, ਆ ਸਾਡਾ ਵਿਆਹ ਵੇਖ ਕੇ ਵੀ ਅਕਲ ਨਹੀਂ ਆਉਂਦੀ ਤੈਨੂੰ। ਉਹ ਜੇ ਤੂੰ ਵਿਆਹ ਕਰਾਦਾ ਗਾ, ਤੇਰੇ ਜਵਾਕ ਵੀ ਇਹੀ ਕਰਿਆ ਕਰਨਗੇ।
ਬੇ ਘਰ ਤਾਂ ਜੰਗ ਦਾ ਮੈਦਾਨ ਬਣ ਜੂ ਮੇਰਾ।
ਹਾਂ, ਆ ਸੁੱਖ ਦਾ ਤੇਰੀ ਮਾਂ ਤੈਨੂੰ ਮੱਤ ਦੇਈ ਜਾਂਦੀ ਐ। ਸਿਆਣੀ ਗੱਲ ਕੀਤੀ ਇਹਨੇ ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਵੀ ਵਿਆਹ ਨਾ ਕਰਾ ਪੁੱਤ।
ਹਾਂ, ਤੂੰ ਨਾ ਕਰੀ ਸਿਆਣੀ ਗੱਲ ਚੌਰਿਆ, ਤੂੰ ਆਹੀ ਰਹੀ ਬੈਠਾ ਖਾ ਖਾ ਦੁਰਮਟ ਵਾਂਗੂ ਫੁੱਲੀ ਜਾਂਦਾ।
ਓਏ ਮੇਰੇ ਚੰਗੀਆਂ ਗੱਲਾਂ ਵਾਲਾ ਤਾਂ ਤੂੰ ਖਾਨਾ ਹੀ ਖਤਮ ਕਰਤਾ ਕੜਮੀਏ, ਬਰੂਦ ਵਾਂਗੂ ਪਤਾ ਨਹੀਂ ਕਿਵੇਂ ਭਾ ਭਾ ਕੱਢੀ ਜਾਂਦੀ ਐ ਸਾਰਾ ਦਿਨ।
ਚਾਚਾ, ਮੁੰਡਾ ਆਪਣਾ ਜਵਾਨ ਹੋ ਗਿਆ, ਹੁਣ ਇਹਦਾ ਵਿਆਹ ਕਰ ਦਈਏ।
ਹਾਂ ਠੀਕ ਹੈ। ਹਾਂ
ਇਹ ਨਾ ਹੋਵੇ ਨਿਕਲ ਨੁਕਲ ਜਾਵੇ ਕਿਸੇ ਨਾਲ, ਫਿਰ ਤੁਹਾਡੇ ਦੋਵਾਂ ਦਾ ਮੂੰਹ ਕਾਲਾ ਹੋ ਜਾਣਾ।
ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ ਭਤੀਜ, ਪਰ ਤੇਰੀ ਗੱਲ ਮੰਨਣੀ ਪਊਗੀ। ਕਮਾਲ ਹੋਈ ਪਈ ਐ। ਓਏ ਪਹਿਲਾਂ ਕੁੜੀਆਂ ਭੱਜਦੀਆਂ ਤਾਂ ਵੇਖੀਆਂ ਸੀਗੀਆਂ, ਆ ਮੁੰਡੇ ਭੱਜਦੇ ਮੈਂ ਤੇਥੋਂ ਪਹਿਲੀ ਵਾਰੀ ਸੁਣੀ ਜਾਂਦਾ।
ਆਹ ਦੇਖ ਲਾ ਗੱਲਾਂ, ਦੇਖ ਲੈ ਕਿਹੋ ਜੀਆਂ ਕਰਦਾ। ਮੈਨੂੰ ਕਹਿ ਦਿੰਦੇ ਆਹ ਕਲੈਣਾ ਨਹੀਂ ਟਲਦਾ ਕਲੇਸ਼ ਕਰਨੋਂ।
ਉਹ ਮਾਤਾ ਸਿੱਧੀ ਗੱਲ ਕੀਤੀ ਐ, ਗੱਲ ਵੀ ਸੁਣ ਲਿਆ ਕਰ, ਹੋਰ ਹੀ ਪਾਸੇ ਚੜੀ ਫਿਰਦੀ ਐ।
ਜੇ ਤੇਰਾ ਬੂਥਾ ਨਹੀਂ ਚੱਜਦਾ, ਗੱਲ ਚੱਜ ਦੀ ਕਰ ਲਿਆ ਕਰ।
ਤੇਰੇ ਵਾਲਾ ਬੂਥਾ ਕਿਹੜੀ ਕੰਧੋਲੀ ਤੇ ਧਰ ਦਿਆਂ ਮੈਂ, ਕਿੱਥੋਂ ਲਿਆਵਾਂ ਤੇਰੇ ਵਰਗਾ ਬੂਥਾ? ਉਹ ਢਿੱਡਲੇ। ਓਏ ਆਹ ਤੁਸੀਂ ਵੇਖ ਲਿਆ ਤੇ ਮੈਂ ਤਾਂ ਸਵਾਇ ਕੇ ਗੱਲ ਕੀਤੀ ਐ, ਜਿਵੇਂ ਭਤੀਜ ਨੇ ਦੱਸਿਆ ਵੀ ਇਹ ਕਿਤੇ ਭੱਜ ਭੁੱਜ ਨਾ ਜਾਵੇ, ਵੀ ਪਹਿਲਾਂ ਕੁੜੀਆਂ ਦਾ ਭੱਜਦੀਆਂ ਸੁਣੀਆਂ, ਮੁੰਡੇ ਭੱਜਦੇ ਪਹਿਲੀ ਵਾਰੀ ਸੁਣਿਆ, ਤੇ ਆ ਪੈ ਗਈ ਨਾ ਕਾਟੋ ਕਲੇਸ਼ ਪਾ ਕੇ। ਓਏ ਮੈਂ ਤਾਂ ਉਸ ਦਿਨ ਨੂੰ ਤਰਸਦਾ ਜਿੱਦੇ ਮੇਰੇ ਭਾਈ ਨੇ ਲੱਲਾ ਭੱਬਾ ਕਰਾਇਆ ਸੀਗਾ, ਮੇਰਾ ਮਤਲਬ ਕਿ ਆਨੰਦ ਕਰਾਏ ਸੀਗੇ। ਹਾਂ, ਹਾਏ ਰੱਬਾ।
ਨਾ ਕਿਉਂ ਭਾਈ ਜੀ ਨੂੰ ਬਦਨਾਮ ਕਰਨ ਤੇ ਲੱਗਿਆ ਮੈਂ? ਸਾਰਾ ਕਸੂਰ ਤਾਂ ਤੇਰਾਗਾ, ਉਹ ਤਾਂ ਵਿਚਾਰਾ ਦੋ ਸਾਲ ਪਹਿਲਾਂ ਹੀ ਮਰ ਗਿਆ ਸੀ।
ਓਏ ਚੰਗਾ ਹੋ ਗਿਆ ਉਹ ਤਾਂ ਦੋ ਸਾਲ ਪਹਿਲਾਂ ਮਰ ਗਿਆ। ਜੇ ਕਿਤੇ ਮੈਨੂੰ ਨਾ ਵਿਚੋਲਾ ਟੱਕਰ ਜੇ ਨਾ, ਮੇਰੇ ਸਾਲੇ ਦਾ ਗਲ ਘੁੱਟ ਕੇ ਮਾਰ ਦਿਆਂ। ਮੈਂ ਤੈਨੂੰ ਦੱਸਾਂ, ਕਹਿ ਕੇ ਮੈਨੂੰ ਰਸ ਮਲਾਈ ਤੇ ਗੋਹੇ ਵਾਲੀ ਪੰਡ ਮੇਰੇ ਪੱਲੇ ਪਾਤੀ ਮੇਰੇ ਸਾਲੇ ਨੇ। ਹਾਂ, ਟੱਕਰ ਜੇ ਕੱਚੇ ਨੂੰ ਖਾ ਜੂਗਾ ਮੇਰੇ ਸਾਲੇ ਨੂੰ, ਮੈਂ ਤੈਨੂੰ ਦੱਸਾਂ।
ਵੇ ਹਾਏ ਹਾਏ ਮੈਂ ਮਰ ਜਾ, ਕਿਉਂ ਵਿਚਾਰੇ ਵਿਚੋਲੇ ਨੂੰ ਗਾਲਾਂ ਕੱਢਣ ਲੱਗਿਆਗਾ?
ਹੂੰ,
ਜੇ ਵਿਚੋਲਾ ਨਾ ਨਾ ਹੁੰਦਾ, ਮੇਰੇ ਵਰਗੀ ਸੋਹਣੀ ਤੇ ਸਾਊ ਕੁੜੀ ਤੈਨੂੰ ਕਿੱਥੋਂ ਮਿਲਣੀ ਸੀ?
ਅੱਛਾ,
ਵੇ ਤੂੰ ਤਾਂ ਆਸਾਨ ਮੰਨਿਆ ਕਰ ਉਹਨਾਂ ਦਾ, ਤੈਨੂੰ ਤਾਂ ਕਿਸੇ ਨੇ ਖੋਤੀ ਨਹੀਂ ਸੀ ਦੇਣੀ, ਕੁੜੀ ਤਾਂ ਦੇਣੀ ਕੀ ਸੀ?
ਹੂੰ। ਮੈਂ ਤਾਂ ਉਹਨੂੰ ਮੇਰੇ ਸਾਲੇ ਨੂੰ ਸੌ ਸੌ ਗਾਲ ਕੱਢੂੰਗਾ ਰੋਜ਼। ਹਾਂ, ਮੇਰਾ ਕੀ ਪੂਛੜਾ ਪੱਟ ਦੇਣਗੇ, ਮੇਰੇ ਆਸਾਨ ਮੰਨਦੀ ਆ ਜੁੱਤੀ ਕਾਲੀ ਬਾਦਰੀ ਵੱਡੀ ਬਣੀ ਕਿਰਾ।
ਓ ਬੇਬੇ, ਓ ਬਾਪੂ, ਦਸ ਮਿੰਟ ਜੀਭ ਤੇ ਕੰਟਰੋਲ ਕਰ ਲਓ। ਮੈਂ ਤਾਂ ਤੁਹਾਡੇ ਘਰੇ ਜੰਮ ਕੇ ਪਛਤਾ ਰਿਹਾ, ਜੰਮ ਕੇ।
ਉਹ ਵੀਰਿਆ, ਤੇਰਾ ਕੁਝ ਨਹੀਂ ਹੋ ਸਕਦਾ। ਤੇਰੇ ਬੇਬੇ ਬਾਪੂ ਦਾ ਕੁੱਕੜਾਂ ਵਾਂਗੂ ਲੜਦੇ ਆ, ਤੇਰਾ ਇੱਕੋ ਹੱਲ ਹੈ, ਬਾਬੇ ਦੇ ਲੱਡੂ।
ਉਹ ਚੱਲ ਯਾਰ, ਚੱਲ ਗਏ। ਤੂੰ ਉਹਦਾ ਲੈ ਕੇ ਜਾਏਂਗਾ ਜਦੋਂ ਮੈਂ ਬੁੱਢਾ ਹੋ ਗਿਆ।
ਚੱਲ।
ਆ ਤੋਕਰ ਤੋਕਰ ਕੀ ਝਾਕੀ ਜਾਂਦੀ ਐ। ਉਹਦਾ ਬਾਬੇ ਦੇ ਲੱਡੂ ਲੈਣ ਗਏ ਤੇ ਤੂੰ ਜਿਹੜਾ ਆਟਾ ਗੁੰਨ ਕੇ ਆਈ ਉਹਤੇ ਮੱਖੀਆਂ ਬੈਠੀ ਜਾਂਦੀਆਂ, ਉਧਰ ਹੋ ਰੋਟੀਆਂ ਲਾ ਚਾਰ।
ਜੇ ਚੱਜ ਦਾ ਹੁੰਦਾ ਅੱਜ ਨੂੰ ਜਵਾਕ ਵਿਆਹ ਜਾਂਦਾ।
ਹੂੰ, ਵੇਖ ਚੱਜ ਦੀ ਕਿਵੇਂ ਖਿੱਲਰਦੀ ਫਿਰਦੀ ਐ। ਤੂੰ ਆਟਾ ਗੁੰਨ ਕੇ ਰੋਟੀਆਂ ਲਾ ਕੇ ਦਾ।
ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ, ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ।
ਪੈਰੀ ਪੈਣਾ ਬਾਬਾ ਜੀ।
ਪੈ ਜਾ ਭਲਾ ਗਲ ਪੈ ਜਾ। ਹੋਰ ਬੱਚਾ ਕੀ ਦੁੱਖ ਤਕਲੀਫ ਆ ਤੈਨੂੰ?
ਬਾਬਾ ਜੀ, ਮੇਰਾ ਕੁਝ ਕਰੋ, ਮੇਰਾ ਵਿਆਹ ਨਹੀਂ ਹੁੰਦਾ ਪਿਆ। ਜਿੱਥੇ ਗੱਲ ਚੱਲਦੀ ਆ ਪਹਿਲਾਂ ਨਾ ਹੋ ਜਾਂਦੀ ਆ। ਮੈਂ ਬਹੁਤ ਪਰੇਸ਼ਾਨ ਆ ਬਾਬਾ ਜੀ।
ਬੰਟੀ ਓਏ, ਬਾਬੇ ਕੋਲੇ ਕੁੜੀ ਕਿੱਡੀ ਸੋਹਣੀ ਬੈਠੀ ਓਏ।
ਉਹ ਸਬਰ ਕਰ ਲਾ, ਬਾਬਾ ਐਡਾ ਭੈੜਾ ਤੈਨੂੰ ਸ਼ਰਾਬ ਦੇ ਦੂ। ਚਲਾ ਚੱਲੀਏ।
ਤੂੰ ਪਰੇਸ਼ਾਨ ਕਿਉਂ ਹੁੰਨੀ ਆ? ਹੁਣ ਤੂੰ ਬਾਬੇ ਡੱਡੂ ਮੱਲ ਕੋਲੇ ਆ ਗਈ ਆ, ਚਿੰਤਾ ਨਹੀਂ ਕਰਨੀ। ਆ ਲੈ ਲੱਡੂਆਂ ਦਾ ਜੋੜਾ, ਇਹਨੂੰ ਪ੍ਰਸ਼ਾਦ ਸਮਝ ਕੇ ਖਾ ਲਈ, ਤੇਰਾ ਵਿਆਹ ਹੋ ਜੂ, ਵਧੀਆ ਤੈਨੂੰ ਘਰ-ਬਾਰ ਮਿਲ ਜੂ। ਤੂੰ ਚਿੰਤਾ ਕਿਉਂ ਕਰਦੀ ਆ?
ਬਾਬਾ ਜੀ, ਜੇ ਮੇਰਾ ਰਿਸ਼ਤਾ ਪੱਕਾ ਹੋ ਗਿਆ ਨਾ, ਫਿਰ ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗੀ।
ਤੂੰ ਚਿੰਤਾ ਕਿਉਂ ਕਰਦੀ ਆ? ਐਵੇਂ ਥੋੜੀ ਸਾਰੇ ਇਲਾਕੇ 'ਚ ਮੈਨੂੰ ਬਾਬਾ ਡੱਡੂ ਮੱਲ ਕਹਿੰਦੇ। ਤੇਰਾ ਰਿਸ਼ਤਾ ਤਾਂ ਚੁਟਕੀਆਂ 'ਚ ਹੋ ਜੂ, ਚੁਟਕੀਆਂ 'ਚ।
ਬਾਬਾ ਜੀ, ਪੈਰੀ ਪੈਨੇ ਆ।
ਜਿਉਂਦਾ ਰਹਿ, ਜਿਉਂਦਾ ਰਹਿ, ਬੈਠ ਜਾਓ। ਹੋਰ ਦੱਸੋ, ਕੀ ਦੁੱਖ ਤਕਲੀਫ ਆ ਤੁਹਾਨੂੰ?
ਬਾਬਾ ਜੀ, ਤੁਸੀਂ ਆਪ ਹੀ ਜਾਣੀ ਜਾਣੋ, ਦੁੱਖ ਬਹੁਤ ਵੱਡਾ। ਮੇਰੇ ਕਿਸੇ ਨੇ ਸੰਜੋਗ ਬੰਨੇ ਹੋਏ ਆ, ਮੇਰਾ ਹੱਲ ਕਰੋ।
ਅੱਛਾ, ਤੇ ਸੰਜੋਗ ਬੰਨੇ ਹੋਏ ਆ, ਕੋਈ ਗੱਲ ਨਹੀਂ, ਖੋਲ ਦਿੰਨੇ ਆ ਤੇਰੇ ਸੰਜੋਗ। ਨਾਲੇ ਗੱਲ ਸੁਣ, ਬਾਬਾ ਡੱਡੂ ਮੱਲ ਕਹਿੰਦੇ ਆ ਮੈਨੂੰ ਡੱਡੂ ਮੱਲ, ਮੇਰੇ ਦਿੱਤੇ ਲੱਡੂ ਨੂੰ ਕੋਈ ਤੋੜ ਨਹੀਂ ਸਕਦਾ, ਤੈਨੂੰ ਵੀ ਲੱਡੂ ਦੇ ਕੇ ਤੋੜੂੰਗਾ।
ਬਾਬਾ ਜੀ, ਬਾਬਾ ਜੀ, ਮੈਨੂੰ ਲੱਗਦਾ ਮੇਰੇ ਸੰਜੋਗ ਤਾਂ ਹੁਣ ਖੁੱਲ੍ਹ ਹੀ ਜਾਣੇ ਆ।
ਬਾਬਾ ਜੀ, ਜੇ ਸਾਡਾ ਕੰਮ ਹੋ ਗਿਆ ਨਾ ਤੇ ਇੱਥੇ ਅਸੀਂ ਬੱਕਰਾ ਚੜਾਵਾਂਗੇ।
ਓਏ ਮੂਰਖਾ, ਕੀ ਭੌਂਕੀ ਜਾਂਦਾ? ਬਾਬੇ ਤੇ ਕਿਵੇਂ ਤੂੰ ਬੱਕਰਾ ਚੜਾ ਦੇਂਗਾ? ਮੇਰੇ ਤੇ ਕਿਵੇਂ ਬੱਕਰਾ ਚੜਾਵੇਂਗਾ? ਸਰਾਪ ਦੇ ਦੂੰ ਸਰਾਪ। ਬਾਬਾ ਡੱਡੂ ਮੱਲ ਕਹਿੰਦੇ ਆ ਮੈਨੂੰ ਡੱਡੂ ਮੱਲ, ਦੱਸਤਾ ਤੈਨੂੰ।
ਬਾਬਾ ਜੀ, ਬਾਬਾ ਜੀ, ਇਹਦੇ ਕਹਿਣ ਦਾ ਮਤਲਬ ਆ ਅਸੀਂ ਡੇਰੇ ਤੇ ਬੱਕਰਾ ਚੜਾ ਕੇ ਜਾਵਾਂਗੇ, ਸਾਨੂੰ ਦਿਓ ਆਸ਼ੀਰਵਾਦ।
ਅੱਛਾ ਅੱਛਾ, ਫਿਰ ਇਹਦੀ ਭਾਸ਼ਾ ਸੁਧਾਰ ਦੇ, ਥੋੜਾ ਗਲਤ ਬੋਲਦਾ ਇਹ। ਹਾਂ, ਹੁਣ ਠੀਕ ਆ ਨਾ? ਹੁਣ ਤੈਨੂੰ ਆਸ਼ੀਰਵਾਦ ਆ, ਤੇਰਾ ਕੰਮ ਹੋ ਜੂ, ਤੂੰ ਜਾ।
ਠੀਕ ਹੈ ਬਾਬਾ ਜੀ।
ਠੀਕ ਆ, ਠੀਕ ਆ, ਠੀਕ ਆ, ਆਸ਼ੀਰਵਾਦ ਆ, ਹੋ ਜੂ ਕੰਮ। ਠੀਕ ਆ, ਸੁੱਖ ਪੂਰੀ ਕਰਦੀ ਫਿਰ। ਠੀਕ ਆ, ਠੀਕ ਆ, ਜਾ ਜਾ, ਨੇੜੇ ਆ।
ਠੀਕ ਹੈ।
ਤੂੰ ਵੀ ਆ ਜਾ ਹੁਣ, ਇੱਥੇ ਹੀ ਬੈਠ ਜਾ। ਗੱਲ ਸੁਣ ਲਾ, ਕੰਮ ਤਾਂ ਤੇਰਾ ਹੋ ਜਾਊਗਾ, ਪਰ ਬਾਅਦ ਵਿੱਚ ਮੈਂ ਇਕਵੰਜਾ ਸੌ ਦੀ ਸੁੱਖ ਲਊਂਗਾ, ਉਹ ਤੈਨੂੰ ਪੂਰੀ ਕਰਨੀ ਪੈਣੀ ਆ। ਹੋਰ ਕਰ ਦੇਂਗਾ?
ਹਾਂਜੀ ਹਾਂਜੀ ਬਾਬਾ ਜੀ, ਜ਼ਰੂਰ ਪੂਰੀ ਕਰਾਂਗੇ, ਜ਼ਰੂਰ ਪੂਰੀ ਕਰਾਂਗੇ।
ਚੱਲ ਠੀਕ ਆ, ਹੁਣ ਸੁੱਖ ਨਾ ਭੁੱਲ ਜੀ। ਆ ਲੈ ਲੱਡੂ, ਠੀਕ ਆ? ਐਵੇਂ ਨਹੀਂ ਬਾਬੇ ਡੱਡੂ ਮੱਲ ਕਹਿੰਦੇ ਮੈਨੂੰ ਡੱਡੂ ਮੱਲ, ਤੇਰਾ ਕੰਮ ਬਣ ਜੂ। ਠੀਕ ਆ, ਜਾਓ ਜਾਓ।
ਠੀਕ ਹੈ ਬਾਬਾ ਜੀ।
ਠੀਕ ਆ, ਨਾਲੇ ਤੂੰ ਹਿਸਾਬ ਨਾਲ ਬੋਲਿਆ ਕਰ। ਹਾਂ, ਹਾਂਜੀ।
ਸਤ ਬਚਨ ਜੀ।
ਦੁਨੀਆ ਬੜੀ ਪਾਗਲ ਆ, ਬੜੀ ਪਾਗਲ ਆ। ਆਪਾਂ ਤਾਂ ਤੁੱਕਾ ਲਾਉਣਾ ਹੁੰਦਾ, ਵੈਸੇ ਹੀ ਚੱਲ ਜਾਂਦਾ।
ਉਹ ਹੈਲੋ ਹੈਲੋ, ਮਾੜੀ ਜੀ ਗੱਲ ਸੁਣਿਆ ਜੀ?
ਉਹ ਹੈਲੋ, ਤੁਸੀਂ ਮੈਨੂੰ ਕੁਝ ਕਿਹਾ?
ਅਸੀਂ ਤਾਂ ਇਹ ਪੁੱਛਣਾ ਸੀ ਜੀ, ਤੁਸੀਂ ਲੱਡੂ ਬਾਬੇ ਤੋਂ ਕਿਸ ਵਾਸਤੇ ਲਏ ਆ?
ਇਹ ਲੱਡੂ ਉਹ ਤਾਂ ਮੇਰੇ ਸੰਯੋਗ ਨਹੀਂ ਖੋਲਦੇ, ਪਰ ਤੁਸੀਂ
ਜੀ ਮੇਰੇ ਵੀ ਸੰਯੋਗ ਨਹੀਂ ਖੁੱਲਦੇ, ਕਿਉਂ ਨਾ ਆਪਾਂ ਇੱਕ ਦੂਜੇ ਦੇ ਸੰਯੋਗ ਖੋਲ ਦਈਏ।
ਖੋਲ ਲਓ ਜੀ ਸੰਯੋਗ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਧਿਆਨ ਨਾਲ, ਮੇਰੇ ਵਾਲੇ ਲੱਡੂ ਖੱਟੇ ਆ।
ਅੱਛਾ ਜੀ। ਹੁਣ ਖੜੇ ਕੀ ਦੇਖਦੇ ਹੋ? ਮੇਰੇ ਵਾਲੇ ਲੱਡੂ ਤੁਸੀਂ ਲੈ ਲਓ, ਆਪਣੇ ਵਾਲੇ ਮੈਨੂੰ ਦੇ ਦਿਓ, ਆਪਣੇ ਸੰਯੋਗ ਖੁੱਲ ਜਾਣਗੇ।
ਹੁਣ ਤਾਂ ਖੁਸ਼ ਹੋ ਨਾ ਜੀ ਤੁਸੀਂ?
ਹੁਣ ਖੜੇ ਕੇ ਦੇਖਦੇ ਹੋ, ਸੰਜੋਗ ਤਾਂ ਤੁਹਾਡੇ ਦੋਵਾਂ ਦੇ ਮਿਲ ਗਏ, ਹੁਣ ਸੈਲਫੀ ਤਾਂ ਲੈ ਲਾ।
ਚਲੋ ਠੀਕ ਹੈ ਜੀ, ਫਿਰ ਹੁਣ ਮੈਂ ਚੱਲੀ ਆ।
ਠੀਕ।
ਉਹ ਵੀਰਿਆ, ਲੱਗਦਾ ਬਾਬੇ ਦੇ ਲੱਡੂਆਂ ਨੇ ਕੰਮ ਸ਼ੁਰੂ ਕਰਤਾ। ਚੱਲ ਤੇਰੇ ਬਾਪੂ ਨਾਲ ਗੱਲ ਕਰੀਏ ਹੁਣ।
ਮੈਂ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਤੇ ਨਾ ਕਰਾਂ। ਇਹ ਨਾਲ ਗੱਲ ਕਰਦਾ, ਇਹ ਸਿੱਧੇ ਮੂੰਹ ਨਹੀਂ ਗੱਲ ਕਰਦੀ ਆ, ਖੱਖਰ ਖਾਧੀ ਜੀ। ਇਹ ਸ਼ੋਰ ਨੂੰ ਪੁੱਛਦਾ ਤੂੰ ਕੋਲੇ ਨਹੀਂ ਖੜਦਾ ਗਾ, ਪਤਾ ਨਹੀਂ ਕਿੱਧਰ ਬਾਰਾ ਕਰਦੀ ਆ, ਕਰਦਾ ਫਿਰਦਾ, ਕਮਾਲ ਹੋਈ ਪਈ ਹੈ। ਹੈਂ ਲਾ ਆ ਗਏ, ਯਾਦ ਕਰਦੇ ਸ਼ੈਤਾਨਾਂ ਨੂੰ ਸ਼ੈਤਾਨ ਹਾਜ਼ਰ ਹੋ ਗਏ। ਓਏ ਤੁਸੀਂ ਕਿੱਧਰੋਂ ਆਏ ਅਵਾਰਾ ਕੁੱਤਿਆਂ ਦੇ ਕੱਛੇ ਪਾਉਣ ਵਾਲੇ ਹੋ? ਕਿੱਧਰ ਹੱਲ ਹੱਲ ਕਰਦੇ ਫਿਰਦੇ ਹੋ ਤੁਸੀਂ ਓਏ?
ਚਾਚਾ, ਬਾਬਾ ਡੱਡੂ ਮੱਲ ਦੇ ਮੱਥਾ ਟੇਕਣ ਗਏ ਸੀ, ਕਰ ਵੀ ਰਿਹਾ ਗੱਲ।
ਹਾਂ। ਅੱਛਾ, ਘਰ ਓਏ ਕੀ ਕਰਦਾ?
ਬਾਪੂ ਤੂੰ ਨਾ ਪਰੇਸ਼ਾਨ ਹੋ, ਮੈਂ ਨਹੀਂ ਵਿਆਹ ਵੂ ਕਰਾਉਣਾ।
ਹਾਂ, ਕਿਉਂ? ਪਹਿਲਾਂ ਤਾਂ ਸਾਲੇ ਆਡੀਆਂ ਨੂੰ ਥੁੱਕ ਲਾਈ ਫਿਰਦਾ ਸੀਗਾ, ਕਦੇ ਆਖਦਾ ਵਿਆਹ ਕਰਾਉਣਾ, ਕਦੇ ਆਖਦਾ ਨਹੀਂ ਕਰਾਉਣਾ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ ਗੀ।
ਉਹ ਚਾਚਾ, ਇਹ ਚਾਹੁੰਦਾ ਹੈ ਤੇਰੀ ਤੇ ਚਾਚੀ ਦੀ ਲੜਾਈ ਖਤਮ ਹੋ ਜੇ, ਫੇਰ ਹੀ ਮੈਂ ਵਿਆਹ ਕਰਾਉਂਗਾ।
ਹਾਂ ਹਾਂ, ਅੱਛਾ ਆ ਗੱਲ ਹੈ। ਓਏ ਕਮਲਿਆ, ਉਹ ਤੇਰੀ ਮਾਂ ਦੀ ਤੇ ਮੇਰੀ ਲੜਾਈ ਨਹੀਂ, ਇਹ ਤਾਂ ਸਾਡਾ ਪਿਆਰ ਹੈ। ਦੇਖਣ ਨੂੰ ਲੜਾਈ ਲੱਗਦੀ ਹੈ। ਓਏ ਇਹ ਤਾਂ ਹਰ ਘਰ ਘਰ ਦੀ ਕਹਾਣੀ ਹੈ, ਜਿੱਥੇ ਦੋ ਭਾਂਡੇ ਹੁੰਦੇ ਆ ਉਹ ਤਾਂ ਅਕਸਰ ਖੜਕਦੇ ਹੀ ਹੁੰਦੇ ਆ, ਮਾੜਾ ਜਿਹਾ ਟੱਚ ਕਰਦੇ ਆ ਤੇ ਖੜਾ ਖੜਾ ਹੁੰਦੀ ਪਈ ਆ। ਹਾਏ ਰੱਬਾ।
ਉਹ ਬਾਪੂ ਇੱਕ ਗੱਲ ਦੱਸ ਯਾਰ, ਮੇਰੇ ਘਰ ਵਾਲੀ ਵੀ ਐਂ ਲੜਿਆ ਕਰੂਗੀ ਜਿਵੇਂ ਤੇਰੇ ਨਾਲ ਬੇਬੇ ਲੜਦੀ ਹੈ?
ਹਾਂ ਹਾਂ, ਗੱਲ ਸੁਣ ਲਾ, ਜੇ ਤਾਂ ਹੋਈ ਸਿਆਣੀ ਫੇਰ ਤਾਂ ਕਦੇ ਕਦਾਈ ਮਾੜਾ ਮੋਟਾ ਇੱਧਰ ਉੱਧਰ ਜੀ ਹੋਇਆ ਕਰੂਗੀ, ਮਾੜੀ ਮੋਟੀ ਲੜਾਈ ਹੋਇਆ ਕਰੂਗੀ। ਜੇ ਹੋਈ ਤੇਰੀ ਮਾਂ ਵਰਗੀ ਡੰਗਰ, ਫੇਰ ਤਾਂ ਸਮਝਦਾ ਸਿੰਘ ਫਸਾਈ ਰੱਖਿਆ ਕਰੂਗੀ।
ਨਾ ਅੱਛਾ, ਮੈਂ ਡੰਗਰ ਹਾਂ? ਤੂੰ ਤਾਂ ਮੇਰੇ ਤੋਂ ਵੀ ਵੱਡਾ ਡੰਗਰ ਆ।
ਓ ਬਾਪੂ, ਓ ਬੇਬੇ, ਉਹ ਛੱਡੋ ਲੜਾਈ ਨੂੰ, ਆਹ ਦੇਖੋ ਤੁਸੀਂ ਫੋਟੋ।
ਹਾਂ। ਹੈ ਓਏ, ਆਹ ਕੌਣ ਹੈ?
ਇਹ ਤੁਹਾਡੀ ਹੋਣ ਵਾਲੀ ਨੂੰਹ ਆ ਬਾਪੂ।
ਇਹ ਸਾਡੀ ਹੋਣ ਵਾਲੀ ਨੂੰ ਹੱਥੋਂ ਬੜੇ ਮੂੰਹ ਵਾਲੀ।
ਵੇ ਇਹ ਕਿੱਥੋਂ ਮਿਲ ਗਈ ਤੈਨੂੰ?
ਅੱਜ ਹੀ ਮਿਲੀ ਆ ਬੇਬੇ। ਤੁਸੀਂ ਲੜਾਈ ਝਗੜਾ ਛੱਡ ਦਿਓ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿਓ।
ਕਮਾਲ ਹੋ ਗਈ ਯਾਰ, ਜਵਾਕ ਜਿਹਾ ਤਾਂ ਵਿਆਹ ਦਾ ਲੰਗੋਟ ਕਸੀ ਫਿਰਦਾ ਹੈ, ਤੇ ਸਾਨੂੰ ਪਤਾ ਹੀ ਨਹੀਂ। ਓਏ ਆ ਕੰਬੀ ਜੀ ਕਿਵੇਂ ਜਾਂਦਾ ਹੈ?
ਉਹ ਬਾਪੂ, ਤੈਨੂੰ ਨਹੀਂ ਪਤਾ, ਇਹ ਜ਼ਰੂਰੀ ਮੈਸੇਜ ਆਈ ਜਾਂਦਾ।
ਅੱਛਾ, ਇਹ ਕਿਹੋ ਜਿਹਾ ਮੈਸੇਜ ਆ ਉਹ ਤੁਹਾਡਾ?
ਉਹ ਆ ਚੱਲ ਗਏ ਬੰਟੀ।
ਕਮਾਲ ਹੋ ਗਈ, ਚੰਗੇ ਭਲੇ ਬੈਠੇ ਸੀਗੇ, ਆ ਫੋਨ ਜਾਂ ਕੰਬਿਆ, ਪਤਾ ਨਹੀਂ ਕਿੱਧਰ ਬੂਥਾ ਚੱਕ ਕੇ ਤੁਰ ਗਏ।
ਨਾ ਇਹਨਾਂ ਨੂੰ ਕੀ ਹੋਣਾ, ਪਿਓ ਤੇ ਗਿਆਗਾ। ਜਿਹੇ ਜੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ।
ਪਰ ਤੈਨੂੰ ਇਹ ਤਾਂ ਪਤਾ ਨਹੀਂ ਸੁੱਡ ਲੈ, ਜੇ ਮੇਰੇ ਤੇ ਗਿਆ ਤਾਂ ਕੁਛ ਕਰ ਵੀ ਲਊਗਾ। ਤੇਰੇ ਵਾਂਗੂ ਤਾਂ ਨਹੀਂ ਗਿਆ ਬਾਹ ਲਾਉਂਦੀ ਮਰ ਜਾਏਗੀ ਸਾਰੀ ਉਮਰ। ਐ ਐ ਤਾਂ ਜੀਭ ਐਡੀ ਕੱਢ ਲਈ ਗਾਂ ਨੂੰ ਫੈਲ ਫੈਲ ਮਾਰੀ ਜਾਨੀ ਐ। ਕੁਛ ਤਾਂ ਕਰੂਗਾ ਹੀ, ਕੋਈ ਗੱਲ ਨਹੀਂ, ਬਾਕੀ ਮਗਰ ਮੈਂ ਹੈਗਾ ਹੀ ਐ।
ਹੈਲੋ ਰੱਜੋ, ਟੈਨਸ਼ਨ ਨਾ ਲੈ ਤੂੰ, ਬਸ ਆ ਗਿਆ। ਰੱਜੋ, ਤੂੰ ਇਹ ਦੱਸ, ਲੱਡੂ ਮਿੱਠੇ ਸੀ?
ਨਹੀਂ, ਕੌੜੇ ਸੀ। ਉਹ ਪਾਗਲਾ, ਲੱਡੂ ਮਿੱਠੇ ਹੁੰਦੇ ਆ, ਹੋਰ ਕੀ ਲੱਡੂ ਕੌੜੇ ਹੁੰਦੇ ਆ?
ਉਹ ਕਮਲੀਏ, ਮੈਂ ਤਾਂ ਮਜ਼ਾਕ ਕਰਦਾ ਸੀਗਾ। ਬਾਬੇ ਦੇ ਲੱਡੂਆਂ ਨੇ ਆਪਣਾ ਕੰਮ ਬਣਾਤਾ, ਨਾ ਬਾਬਾ ਹੁੰਦਾ ਤੇ ਨਾ ਆਪਣੇ ਸਹਿਯੋਗ ਮਿਲਦੇ।
ਤੂੰ ਸਹੀ ਕਿਹਾ ਵੀਰਿਆ, ਪਰ ਤੈਨੂੰ ਕੀ ਲੱਗਦਾ ਤੇਰੇ ਬੇਬੇ ਬਾਪੂ ਮੰਨ ਜਾਣਗੇ ਵਿਆਹ ਲਈ? ਹੁਣ ਕੀ ਸੋਚਣ ਲੱਗ ਗਿਆ?
ਕੀ ਦੱਸਾਂ ਰੱਜੋ, ਮੈਨੂੰ ਕੀ ਪਤਾ ਸੀ ਮੇਰਾ ਵਿਆਹ ਹੋਣਾ ਕਿ ਨਹੀਂ ਹੋਣਾ। ਉਹ ਯਾਰ, ਤੂੰ ਪਤਾ ਨਹੀਂ ਮੇਰੇ 'ਚ ਕੀ ਦੇਖ ਲਿਆ। ਰੱਜੋ, ਨਾਲੇ ਆਪਾਂ ਨੂੰ ਬਾਬੇ ਡੱਡੂ ਮੱਲ ਦਾ ਧੰਨਵਾਦ ਕਰਨਾ ਚਾਹੀਦਾ, ਜਿਹਨੇ ਮੈਨੂੰ ਤੇਰੇ ਨਾਲ ਮਿਲਾਤਾ।
ਬਾਬੇ ਡੱਡੂ ਮੱਲ ਦਾ ਧੰਨਵਾਦ ਤਾਂ ਮੈਂ ਵੀ ਕਰਦਾ ਜਿਹਨੇ ਮੇਰੇ ਸਹਿਯੋਗ ਖੋਲ੍ਹਤੇ। ਫਿਰ ਚੱਲੀਏ ਬਾਬੇ ਕੋਲ?
ਚਲ।
ਸਾਲਿਓ, ਤੁਸੀਂ ਮੈਨੂੰ ਤਾਂ ਭੁੱਲ ਹੀ ਗਏ। ਬਾਬੇ ਨਾਲੋਂ ਵੱਧ ਰੋਲ ਤਾਂ ਮੇਰਾ ਤੁਹਾਨੂੰ ਮਿਲਾਉਣ ਚ ਦੋਨਾਂ ਨੂੰ।
ਉਹ ਤੂੰ ਕੌਣ ਆ, ਕਬਾਬ ਚੱਡੀ?
ਸਾਲਿਓ, ਮੈਂ ਦੱਸਦਾ ਤੁਹਾਨੂੰ।
ਤੇਰੇ ਤੇ ਆਸ਼ਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ, ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ।
ਨੀ ਤੈਨੂੰ ਕੱਢਦਾ ਗੰਦੀਆਂ ਗਾਲਾਂ ਜੇ ਸ਼ੀਸ਼ਾ ਬੋਲਦਾ ਹੁੰਦਾ। ਓਏ ਬੁੱਢੀ ਘੋੜੀ ਲਾਲ ਲਗਾਮ, ਤੈਨੂੰ ਸ਼ਰਮ ਨਹੀਂ ਆਉਂਦੀ ਕੀ ਬਾਦਰੀ ਦੇ ਬੂਥੇ ਵਰਗਾ ਕਰ ਰੱਖਿਆ ਤੇ ਆਹ ਤੇਰੀ ਉਮਰ ਹੈ ਕੋਈ ਕਮਲਗੇ?
ਨਾ ਮੇਰਾ ਮੂੰਹ ਚਾਹੇ ਮੈਂ ਲਾਲ ਕਰਾਂ ਚਾਹੇ ਮੈਂ ਪੀਲਾ ਕਰਾਂ, ਤੇਰਾ ਰਸ ਕੇ ਢਿੱਡ ਦੁਖਦਾ?
ਮੂੰਹ ਕਿਹੜਾ ਹੈ? ਸਰਸੇ ਵਾਲਾ ਚੌਂਕ ਹੀ ਹੈ।
ਨਾ ਬਈ ਤੇਰਾ ਕੀ ਢਿੱਡ ਦੁਖਦਾ? ਚਾਹੇ ਮੈਂ ਲਾਲ ਹੋਵਾਂ ਚਾਹੇ ਮੈਂ ਹੋਵਾਂ ਪੀਲੀ, ਕਿਉਂ ਤੈਨੂੰ ਮੈਂ ਸੋਹਣੀ ਨਹੀਂ ਲੱਗਦੀ? ਵੇ ਇੱਕ ਹੀ ਮੇਰੀ ਅੱਖ ਕਾਸਣੀ, ਦੂਜਾ ਰਾਤ ਦੇ ਹਨੇਰਿਆਂ ਨੇ ਮਾਰਿਆ, ਵੇ ਇੱਕ ਮੇਰੀ ਅੱਖ ਕਾਸਣੀ।
ਹੂੰ ਕੈਸ਼ ਨਹੀਂ। ਕੀ ਅੰਤ ਹੈ ਤੇਰੇ ਕਾਸ਼ਨੀਆਂ ਅੱਖਾਂ ਦਾ? ਮੈਂ ਨਾ ਭੜੇ ਡੇਲੇ ਆ ਤੇਰੇ, ਕਾਸ਼ਨੀ ਦੱਸਦੀ ਹੈ ਜੀ।
ਬਟ ਤੂੰ ਤਾਂ ਕਿਤੇ ਮੈਨੂੰ ਕਹਿਣਾ ਹੀ ਨਹੀਂ ਵੀ ਸੋਹਣੀ ਲੱਗਦੀ ਆ। ਜਿੱਦੇ ਦੀ ਵਿਆਹੀ ਆ ਤੇਰਾ ਤਾਂ ਇਹੀ ਹਾਲ ਆ, ਕੰਜਰ ਨਾ ਹੋਵੇ ਕਿਸੇ ਥਾਂ ਦਾ।
ਓਏ ਮੈਂ ਤਾਂ ਤੈਨੂੰ ਮਖੌਲ ਕਰੀ ਜਾਂਦਾ ਸੀਗਾ, ਕਮਾਲ ਕਰੀ ਜੰਨੀ ਐ ਤੂੰ ਤਾਂ ਅੱਜ ਬਹੁਤ ਸੋਹਣੀ ਲੱਗੀ ਜੰਨੀ ਐ, ਕਮਾਲ ਹੋਈ ਪਈ ਐ।
ਚੱਲ ਚੱਲ ਚੁੱਪ ਰੇ, ਐਵੇਂ ਨਾ ਮਸਕੇ ਜੇ ਲਾਈ ਚੱਲ, ਮਰ ਜਾਣੇ ਨੇ ਅੱਜ ਪਤਾ ਨਹੀਂ ਕਿਹੜਾ ਟੇਸ਼ਨ ਫੜ ਲਿਆ।
ਓ ਟੈਨਸ਼ਨ ਕਿਹੜਾ ਫੜਨਾ ਹੈ? ਆਏ ਤਾਂ ਤੂੰ ਸਰੋਂ ਦਾ ਕੀ, ਗੁਲਾਬ ਦਾ ਕੀ, ਮੈਂ ਕਿਹੜੇ ਫੁੱਲ ਦਾ ਨਾਂ ਲਵਾਂ? ਉਹਦੇ ਵਰਗੀ ਨਿਖਰੀ ਪਈ ਐ ਮੈਂ ਤਾਂ। ਹਾਏ ਰੱਬਾ,
ਪਰੇ ਦਫਾ ਹੋ ਜਾ, ਕਿੱਥੋਂ ਰੋਡਾ ਲੱਗਿਆ।
ਕੋਸ਼ੀ ਭਲਾ ਦੀ ਸਲਾਹ ਕਰ ਲੈ ਇਹਦੀ, ਇਹ ਤਾਂ ਅੱਕ ਦੀ ਭੂਕੜੀ ਵਰਗੀ ਰਹਿਣਾ ਮਾਂ ਦੀ ਧੀ ਲੈ।
ਬੇ ਸੱਚ ਸੱਚ ਦੱਸ ਦੇ, ਖਾ ਕੇ ਕੀ ਆਇਆ ਅੱਜ ਤੂੰ?
ਓਹੋ, ਉਹ ਮੈਂ ਕੀ ਖਾਣਾ ਕਮਲਗੇ, ਆਪਣੇ ਵਾਲਾ ਵੀਰਾ ਤੇ ਬੰਟੀ ਇਹਨਾਂ ਨੇ ਦੱਸਿਆ ਸੀਗਾ ਬਾਬੇ ਡੱਡੂ ਮੱਲ ਬਾਰੇ, ਤੇ ਇਹਨਾਂ ਨੇ ਮੈਨੂੰ ਉਹਦੇ ਗਿਆਨ ਦੀਆਂ ਗੱਲਾਂ ਦੱਸੀਆਂ ਤੇ ਉਸੇ ਦੇ ਅਸਰਾ ਗੱਲ ਹੀ ਬਾਤ ਨਹੀਂ ਹਰਬਾ।
ਦੇਖੋ ਜੀ ਵੀਰੇ ਦੇ ਬਾਪੂ, ਮੋਹ ਤਾਂ ਮੈਨੂੰ ਵੀ ਤੁਹਾਡਾ ਬਹੁਤ ਆਉਂਦਾ, ਪਰ ਮੈਂ ਕਿਤੇ ਸੰਗਦੀ ਨੇ ਦੱਸਿਆ ਨਹੀਂ ਹੈਗਾ।
ਹਾਂ। ਹਾਂ, ਅੱਛਾ, ਤੇ ਹੁਣ ਦੱਸ ਦੇ, ਐਵੇਂ ਸੰਗੀ ਜੰਨੀ ਐ, ਇਹ ਕੋਈ ਸੰਗਤ ਦੀਆਂ ਗੱਲਾਂ ਥੋੜੀ ਹੁੰਦੀਆਂ। ਹਾਏ ਰੱਬਾ, ਹਾਏ ਰੱਬਾ,
ਕੋਈ ਨਾ ਉੱਤੇ ਡਿੱਗੀ ਜਾਇਆ ਕਰ, ਜੇ ਹੁਣ ਤੈਨੂੰ ਕਹੇ ਤਾਂ।
ਇਹ ਵੀ ਗੱਲ ਠੀਕ ਹੈ।
ਵਾਹ, ਜਾ ਕੰਮ ਕਰ ਲੈ ਕੋਈ।
ਏਦੂ ਉੱਤੇ ਕੰਮ ਕੀ ਕਰ ਸਕਦਾ ਹੈ?
ਸਬਜ਼ੀ ਲਿਆਵੇ, ਮੈਂ ਸਬਜ਼ੀ ਧਰ ਲਾਂ।
ਉਹ ਤਾਂ ਰੋਜ਼ ਹੀ ਖਾਂਦੇ ਐ, ਆ ਵੀਹ ਬਾਈ ਸਾਲਾਂ ਬਾਅਦ ਮਸਾਂ ਦੇਣਾ ਹੈ।
ਬੇ ਤੂੰ ਵਗ ਜਾ ਵਗ ਜਾ, ਜਾ ਸਬਜ਼ੀ ਲਿਆ, ਹੋਰ ਹੀ ਗੱਲਾਂ ਲੈ ਕੇ ਬਹਿ ਗਿਆ। ਭੱਜ ਜਾ।
ਠੀਕ ਹੈ, ਮੈਂ ਜਾਵਾਂ ਫਿਰ?
ਹਾਂ ਜਾ
ਠੀਕ ਹੈ, ਮੈਂ ਚੱਲਿਆ
ਜਾ ਜਾ,
ਚੱਲਿਆ ਮੈਂ।
ਓ ਵਗ ਜਾ। ਲੈ ਦੱਸ, ਮਾੜਾ ਜਿਹਾ ਕਹਿ ਕੀ ਦਿੱਤਾ, ਉਹੀ ਘੁਸਰਿਆ ਫਿਰਦਾ ਗਾ।
ਉਹ ਕਿਵੇਂ ਆ ਰੁਲਦੂ, ਚੁੱਪ ਕਰਕੇ ਟੱਪਿਆ ਜਾਂਦਾ?
ਉਹ ਬਾਈ ਮੈਂ ਝਾਕਿਆ ਨਹੀਂ ਗਿਆ ਯਾਰ। ਹੋਰ ਸੁਣਾ, ਕੀ ਹਾਲ ਹੈ?
ਮੈਂ ਕਿਹਾ ਬਾਹਲੇ ਵਧੀਆ। ਹੋਰ?
ਭਾਈ ਠੀਕ ਠਾਕ। ਤੂੰ ਸੁਣਾ, ਤੂੰ ਕਿੱਧਰ ਨੂੰ ਚੱਲਿਆ?
ਮੈਂ ਤਾਂ ਯਾਰ ਬਾਬੇ ਡੱਡੂ ਮੱਲ ਦੀ ਚਰਚਾ ਚਾਰ ਚਫੇਰੇ ਸੁਣੀ ਸੀ, ਮੈਂ ਤਾਂ ਉਹਨਾਂ ਦੇ ਦਰਸ਼ਨ ਕਰਨ ਚੱਲਿਆ ਸੀ।
ਅੱਛਾ, ਤੂੰ ਉਹ ਤੂੰ ਕਦੋਂ ਬਾਬਾ ਡੱਡੂ ਮੱਲ ਦਾ ਭਗਤ ਬਣ ਗਿਆ? ਕਮਾਲ ਹੋ ਗਈ ਯਾਰ। ਓਏ ਤੂੰ ਤਾਂ ਠੇਕਿਆਂ ਦੇ ਠੇਕੇ ਖਾਲੀ ਕਰਤੇ, ਸੌ ਬਿੱਲੀ ਖਾ ਕੇ ਚੂਹਾ ਹੱਜ ਨੂੰ ਚੱਲੀ। ਇਹ ਕਿਵੇਂ ਹੋ ਗਿਆ ਬਾਈ?
ਦੇਰ ਹੈ ਦਰੁਸਤ ਹੈ।
ਹਾਂ,
ਬਾਬਿਆਂ ਦੇ ਦਰਸ਼ਨ ਕਰਨੇ ਆ, ਇਹਦਾ ਵੀ ਕੋਈ ਟਾਈਮ ਹੈ? ਜਦੋਂ ਮਰਜ਼ੀ ਕਰੋ, ਜਿੰਨੀ ਨਾਤੀ ਓਨਾ ਹੀ ਪੁੰਨ। ਆ ਜਾ, ਤੈਨੂੰ ਵੀ ਲੈ ਕੇ ਚੱਲਾਂ।
ਇਹ ਵੀ ਕੋਈ ਗੱਲ ਨਹੀਂ, ਫੇਰ ਕਦੇ ਸਹੀ।
ਤੇ ਆਪਾਂ ਕਿੱਧਰ ਨੂੰ ਤਿਆਰੀ ਖਿੱਚੀ ਹੈ ਫਿਰ?
ਓਹੋ, ਕਮਾਲ ਹੋਈ ਵੀ ਐ। ਤੈਨੂੰ ਪਤਾ ਹੈ ਤੇਰੀ ਭਰਜਾਈ ਨੇ ਮੈਨੂੰ ਸਬਜ਼ੀ ਲੈਣ ਭੇਜਿਆ।
ਓਏ ਸਬਜ਼ੀ ਜ਼ਹਿਰੀਲੀ ਐ, ਕੜੀ ਕਰਕੇ ਖਾਓ।
ਉਹ ਕਾਜੀ ਦੀ ਦੌੜ ਮਸੀਤਾ ਤਾਈ, ਕਦੇ ਹੱਟੀ ਤੇ ਕਦੇ ਭੱਠੀ ਤੇ, ਕਦੇ ਹੱਟੀ ਤੇ ਕਦੇ ਭੱਠੀ ਤੇ, ਇਹੀ ਕੰਮ ਹੈ ਮੇਰੇ ਕੋਲ ਤਾਂ ਭਰਾਵਾ।
ਚਲੋ ਕਰੋ ਭਾਈ ਜੋ ਲਿਖਿਆ ਹੈ ਮਾਲਕ ਨੇ।
ਹਾਂ ਠੀਕ ਹੈ, ਤੂੰ ਦਰਸ਼ਨ ਕਰ ਬਾਬੇ ਦੇ। ਹਾਂ ਹਾਂ ਠੀਕ ਹੈ, ਜਾ।
ਚਲੋ ਠੀਕ ਹੈ, ਮੈਂ ਤਾਂ ਚੱਲਿਆ। ਜੈ ਬਾਬਾ ਡੱਡੂ ਮੱਲ।
ਡੱਡੂ ਮੱਲ ਮੈਨੂੰ ਆਂਦੇ ਵੀ ਤੂੰ ਸਿਆਣੇ ਬੰਦੇ ਨਾਲ ਯਾਰੀ ਪਾ ਕੇ ਰੱਖਿਆ ਕਰ, ਕੋਈ ਮੱਤ ਆ ਜਾਊਗੀ। ਲੈ ਪਾਲੀ ਮੈਂ ਤਾਂ ਯਾਰੀ, ਦੇ ਗਿਆ ਮੱਤ ਮੈਨੂੰ। ਕੋਈ ਗੱਲ ਨਹੀਂ, ਪਾਉਣੀ ਚਾਹੀਦੀ ਹੈ, ਕਈ ਵਾਰੀ ਆ ਵੀ ਜਾਂਦੀ ਹੈ। ਹਾਂ ਹਾਂ ਹਾਂ।
ਕਿਉਂ ਵੀ ਬੱਚਾ, ਫਿਰ ਕਰਤਾ ਨਾ ਬਾਬਿਆਂ ਨੇ ਕੰਮ ਸੈੱਟ?
ਹਾਂਜੀ ਹਾਂਜੀ ਬਾਬਾ ਜੀ, ਅਸੀਂ ਤਾਂ ਤੁਹਾਡਾ ਧੰਨਵਾਦ ਕਰਨ ਆਏ ਆ ਜੀ।
ਤੂੰ ਬੱਚਾ ਕਮਾਲ ਕਰਦਾ, ਖਾਲੀ ਧੰਨਵਾਦ ਨਾਲ ਹੀ ਸਾਰੀ ਜਾਨਾ, ਕੋਈ ਮਾਇਆ ਦੇ ਗੱਫੇ ਵੀ ਦੇ ਦਿਆ ਕਰੋ ਬਾਬਿਆਂ ਨੂੰ।
ਬਾਬਾ ਜੀ, ਅਸੀਂ ਤਾਂ ਸੁਣਿਆ ਬਾਬਿਆਂ ਨੂੰ ਮਾਇਆ ਨਾਲ ਮੋਹ ਨਹੀਂ ਹੁੰਦਾ।
ਕਿਹੜਾ ਸਾਲਾ ਕਹਿੰਦਾ ਬਾਬਿਆਂ ਨੂੰ ਮਾਇਆ ਨਾਲ ਮੋਹ ਨਹੀਂ ਹੁੰਦਾ? ਅਸੀਂ ਤਾਂ ਬਾਬੇ ਬਣੀ ਮਾਇਆ ਇਕੱਠੀ ਕਰਨ ਵਾਸਤੇ ਆ।
ਬਾਬਾ ਜੀ, ਇਹਦਾ ਮਤਲਬ ਜਿਹੜੇ ਤੁਸੀਂ ਸਾਨੂੰ ਲੱਡੂ ਦਿੱਤੇ ਸੀ ਉਹ ਝੂਠ ਮੂਠ ਦੇ ਸੀਗੇ?
ਬਾਲਕੇ, ਸਾਡੇ ਵਿੱਚ ਕੋਈ ਸ਼ਕਤੀ ਨਹੀਂ। ਅਸੀਂ ਤਾਂ ਦਸ ਪੰਦਰਾਂ ਬੰਦਿਆਂ ਨੂੰ ਬਚਨ ਕਰੀਦੇ ਆ, ਉਹਦੇ ਵਿੱਚੋਂ ਦੋ ਚਾਰ ਬੰਦਿਆਂ ਦੇ ਬਚਨ ਪੂਰੇ ਹੋ ਜਾਂਦੇ ਆ। ਉਹਨਾਂ ਨੂੰ ਲੱਗਦਾ ਵੀ ਬਾਬੇ ਦੇ ਲੱਡੂਆਂ ਦਾ ਕਮਾਲ ਆ, ਬਸ ਆਹੀ ਗੱਲ ਆ। ਬਾਕੀ ਅਸੀਂ ਬਾਬੇ ਮਾਇਆ ਇਕੱਠੀ ਕਰਨ ਵਾਸਤੇ ਬਣੇ ਆ, ਮਾਇਆ ਇਕੱਠੀ ਕਰਨ ਵਾਸਤੇ।
ਜੋ ਮਰਜ਼ੀ ਆ ਬਾਬਾ ਜੀ, ਭਾਵੇਂ ਤੁਸੀਂ ਸੱਚੇ ਹੋ ਤੇ ਭਾਵੇਂ ਝੂਠੇ, ਮੇਰਾ ਅੜਿਆ ਹੋਇਆ ਗੱਡਿਆ ਕੱਢਿਆ ਤੁਸੀਂ। ਮੈਂ ਤੁਹਾਡੇ ਤੇ ਬੱਕਰਾ ਚੜਾ ਕੇ ਜਾਊਂ।
ਓਏ ਕੀ ਭੌਂਕੀ ਜਾਨਾ, ਅਵਾ ਤਵਾ ਬੋਲੀ ਜਾਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਬਾਲਕਾ ਕੋਲੇ ਬੈਠੀ ਆ, ਤੂੰ ਮੇਰੇ ਤੇ ਬੱਕਰਾ ਕਿਵੇਂ ਚੜਾਊਂਗਾ?
ਨਾ ਨਾ ਬਾਬਾ ਜੀ, ਵੀਰਾ ਗਲਤ ਨਹੀਂ ਬੋਲਦਾ, ਇਹਦਾ ਮਤਲਬ ਹੈ।
ਬਸ ਬਸ, ਸਮਝ ਗਿਆ ਮੈਂ ਤੂੰ ਕੀ ਕਹਿਣਾ ਚਾਹੁੰਨਾ। ਸਮਝਾ ਕੇ ਰੱਖ ਇਹਨੂੰ। ਹਾਂ,
ਚਲੋ ਛੱਡੋ ਬਾਬਾ ਜੀ, ਸਾਡਾ ਇੱਕ ਹੋਰ ਕੰਮ ਕਰ ਦਿਓ ਫਿਰ।
ਹੋਰ ਕੰਮ ਕਰ ਦੋ? ਕਿਹੜਾ ਬਾਲਕੇ?
ਬਾਬਾ ਜੀ, ਇਹਨਾਂ ਦੇ ਮੰਮੀ ਡੈਡੀ ਆਪਸ ਵਿੱਚ ਲੜਦੇ ਹੀ ਰਹਿੰਦੇ ਆ, ਬਸ ਉਹ ਲੜਾਈ ਕਰਨੋਂ ਹਟਿਆ ਨੀ।
ਬਸ ਇੰਨੀ ਕੀ ਗੱਲ ਆ, ਇਹਦਾ ਇਲਾਜ ਤਾਂ ਹੋ ਗਿਆ ਸਮਝੋ।
ਸੱਚਿਓ ਬਾਬਾ ਜੀ, ਸੱਚ ਦੱਸਿਓ, ਲੜਨੋਂ ਤਾਂ ਹਟ ਜਾਣਗੇ?
ਹਾਂ ਹਾਂ ਬਾਬਾ ਜੀ, ਦੱਸੋ ਤਾਂ ਤੁਸੀਂ ਕੀ ਮੰਤਰ ਮਾਰੋਗੇ ਤੁਸੀਂ ਜਿਹੜੇ ਉਹ ਲੜਨੋਂ ਹਟ ਜਾਣਗੇ?
ਜਿੱਦੇ ਇਹਨਾਂ ਦੋਹਾਂ ਦਾ ਵਿਆਹ ਹੋ ਗਿਆ।
ਵਿਆਹ ਤਾਂ ਹੋ ਹੀ ਜਾਣਾ ਬਾਬਾ ਜੀ, ਪਰ ਸਾਡੇ ਵਿਆਹ ਨਾਲ ਉਹਨਾਂ ਦੀ ਲੜਾਈ ਦਾ ਕੀ ਲੈਣਾ?
ਲੈਣਾ ਦੇਣਾ ਕਿਉਂ ਨਹੀਂ? ਜਿੱਦੇ ਤੇਰਾ ਵਿਆਹ ਹੋ ਗਿਆ, ਉਹਦੇ ਤੇਰਾ ਬਾਪੂ ਲੜਾਈ ਝਗੜਾ ਕਰਨ ਲੱਗਿਆ ਤੇਰੀ ਸ਼ਰਮ ਕਰਿਆ ਕਰੂ ਵੀ ਸਾਡੇ ਘਰੇ ਨੂੰਹ ਆ ਗਈ, ਉਹ ਚੁੱਪ ਰਿਹਾ ਕਰੂ। ਬਸ ਇਸੇ ਕਾਰਨ ਕਰਕੇ ਲੜਾਈ ਝਗੜਾ ਵੀ ਬੰਦ ਹੋ ਜੂ। ਕਿਉਂ ਮੰਨਦੇ ਆ ਫਿਰ ਬਾਬੇ ਡੱਡੂ ਮੱਲ ਨੂੰ?
ਉਹ ਵਾਹ ਓ ਬਾਬਾ, ਮੰਨ ਗਏ ਤੇਰੀ ਸਕੀਮ ਨੂੰ, ਤੂੰ ਤਾਂ ਬਹੁਤ ਪੁਰਾਣਾ ਕਾਂਡੀ ਆ।
ਜੋ ਮਰਜ਼ੀ ਆ ਵੀਰੇ, ਬਾਬਾ ਡੱਡੂ ਮੱਲ ਹੈ ਜਗਾੜੀ, ਜਿੰਨੇ ਤੇਰਾ ਜਗਾੜ ਲਵਾਤਾ ਉਹ ਕੋਈ ਮਾੜਾ ਮੋਟਾ ਬਾਬਾ।
ਸਹੀ ਕਹਿਣਾ ਬੰਟੀ, ਬਾਬਾ ਡੱਡੂ ਮਲ ਛੋਟਾ ਮੋਟਾ ਬਾਬਾ ਨਹੀਂ, ਬਹੁਤ ਪਹੁੰਚਿਆ ਹੋਇਆ ਬਾਬਾ ਹੈ। ਹੁਣ ਫਿਰ ਬੱਕਰੇ ਦਾ ਕੀ ਕਰਨਾ, ਚੜਾਉਣਾ ਕਿ ਨਹੀਂ?
ਉਹ ਲੱਗਦਾ ਬਾਲਕੇ ਤੂੰ ਬਾਬਿਆਂ ਨੂੰ ਮਜ਼ਾਕ ਕਰਦੀ ਆ, ਮਜ਼ਾਕ ਕਰਦੀ ਆ।
ਉਹ ਨਹੀਂ ਨਹੀਂ ਬਾਬਾ ਜੀ, ਤੁਸੀਂ ਸਾਡਾ ਏਡਾ ਵੱਡਾ ਕੰਮ ਸਵਾਰਤਾ, ਬੱਕਰਾ ਤਾਂ ਠੋਡੇ ਤੇ ਚੜਾਉਣਾ ਹੀ ਚੜਾਉਣਾ।